ਪ੍ਰਧਾਨ ਜੀ, ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਡਬਲ ਮਰਡਰ ਜਿਹੜਾ ਕਹਿੰਦੇ ਮਰਡਰ ਹੋਇਆ ਹੈ, ਕੋਈ ਕਹਿੰਦਾ ਐਕਸੀਡੈਂਟ ਹੋਇਆ ਹੈ, ਠੀਕ ਹੈ, ਹਾਲੇ ਪੁਲਿਸ ਜਾਂਚ ਹੈ, ਬੁੱਧਵਾਰ ਤੱਕ ਕਲੀਅਰ ਹੋਣੀ ਹੈ। ਦੱਸਿਓ ਜ਼ਰਾ ਕੀ ਕਹਾਣੀ ਹੈ ਜੀ।
ਸਭ ਤੋਂ ਪਹਿਲਾਂ ਬਹੁਤ ਤੁਹਾਡਾ ਧੰਨਵਾਦ ਜੀ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਹੜਾ ਸਵਾਲ ਕੀਤਾ, ਅਸਲ ਵਿੱਚ ਜਿਹੜੀ ਅੱਜ ਤੱਕ ਦੀ ਪੁਲਿਸ ਦੀ ਜਾਂਚ ਹੈ, ਉਹਦੇ ਵਿੱਚ ਅਜੇ ਤੱਕ ਮਰਡਰ ਜਿਹੜਾ ਉਹ ਸਿੱਧ ਨਹੀਂ ਹੋਇਆ। ਅਜੇ ਤੱਕ ਤਾਂ ਜਿਹੜਾ ਐਕਸੀਡੈਂਟਲ ਜਿਹੜਾ ਕੇਸ ਆ, ਉਹੀ ਇਹ ਸਿੱਧ ਹੋ ਰਿਹਾ। ਔਰ ਜਿਹੜੇ ਸਾਡੇ ਬੱਚਿਆਂ ਦੀ ਮੌਤ ਹੋਈ ਹੈ, ਮੈਂ ਸੁਰਿੰਦਰ ਜਾਜਾ, ਰਾਸ਼ਟਰੀ ਸੰਚਾਲਕ ਭਾਰਤੀਆ ਵਾਲਮੀਕੀ ਧਰਮ ਸਮਾਜ, ਤੇ ਮੇਰੇ ਨਾਲ ਵਾਲਮੀਕ ਟਾਈਗਰ ਫੋਰਸ ਤੋਂ ਜਸ ਕਲਿਆਣ ਜੀ, ਬਿਸ਼ਨ ਬਰਾਮ ਜੀ, ਵੀਰ ਸਿੰਘ ਜੀ, ਜਿੰਨੀਆਂ ਵੀ ਜਥੇਬੰਦੀਆਂ ਦੇ, ਹੋਰ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਆ, ਮੋਨੂ ਤੇਜੀ ਜੀ, ਹੋਰ ਰਾਜਿੰਦਰ ਮਲਹੋਤਰਾ ਜੀ, ਹੋਰ ਕਾਫੀ ਹੈਗੇ ਜਿਹਨਾਂ ਦਾ ਵੀ ਹੈ ਨਾ, ਕਾਫੀ ਜਥੇਬੰਦੀਆਂ ਜਿਹੜੀ ਆ ਭਾਵਨਾਵਾਂ ਆ, ਸਾਡੀ ਹਮਦਰਦੀ ਆ, ਅਸੀਂ ਵੀ ਬਹੁਤ ਸ਼ੋਕਗ੍ਰਸਤ ਆ ਕਿ ਉਹ ਬੱਚਿਆਂ ਦਾ ਜਿਹੜਾ ਆ ਉਹ ਮੌਤ ਹੋ ਗਈ ਜਾਂ ਉਹ ਪ੍ਰਭੂ ਚਰਨਾਂ 'ਚ
ਘਰ ਦਾ ਚਿਰਾਗ ਬੁਝ ਗਿਆ ਦੋਨਾਂ ਦਾ। ਹਾਂਜੀ।
ਗਿਆ ਜੀ, ਕਿਉਂਕਿ ਅੱਜ ਕੱਲ੍ਹ ਤਾਂ ਪਰਿਵਾਰਾਂ ਦੇ ਵਿੱਚ ਜੀ ਜਿਹੜੇ ਆ, ਉਹ ਇੱਕ ਇੱਕ ਤਾਂ ਬੱਚਾ ਹੈ, ਇੱਕ ਤਾਂ ਦੋ ਬੱਚੇ ਆ ਨਾ, ਜਾਂ ਉਹ ਕੋਈ ਬਾਹਰ ਆ, ਜੇ ਇੱਥੇ ਉਹਨਾਂ ਦੀ, ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਆ।
ਹਾਂਜੀ,
ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਾਂ ਕਿ ਜੋ ਵੀ ਇਹ ਘਟਨਾਕ੍ਰਮ ਹੋਇਆ ਹੈ, ਠੀਕ ਹੈ, ਮੈਂ ਪੱਤਰਕਾਰ ਵੀਰਾਂ ਨੇ ਮੈਨੂੰ ਹੁਣੇ ਵੀ ਇਸ ਪ੍ਰੈਸ ਕਾਨਫਰੰਸ ਜਦੋਂ ਚੱਲੀ ਆ, ਤੁਸੀਂ ਵੀ ਸੁਣਿਆ ਹੋਣਾ, ਉਹਨਾਂ ਨੇ ਕਿਹਾ ਜੀ ਵੀ ਅੱਜ ਤੱਕ ਜਿਹੜੀ ਆ ਕੋਈ ਮਰਡਰ ਸਿੱਧ ਨਹੀਂ ਹੋਇਆ। ਠੀਕ ਨਹੀਂ, ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਆ। ਪੁਲਿਸ ਪ੍ਰਸ਼ਾਸਨ ਦੀ ਜਾਂਚ ਦੇ ਵਿੱਚ ਵੀ ਅਸੀਂ, ਕਿਉਂਕਿ ਬਿਸ਼ਨ ਜੀ ਨੇ ਜੇ ਇਹਨਾਂ ਤੇ ਗੱਲ ਆਈ ਸੀ, ਸ਼ੱਕ ਹੈ, ਦੇਖੋ ਸ਼ੱਕ ਦਾ ਕੋਈ ਉਪਾਅ ਨਹੀਂ ਹੁੰਦਾ, ਸ਼ੱਕ ਦਾ ਕੋਈ ਇਲਾਜ ਨਹੀਂ ਹੁੰਦਾ। ਜੇ ਉਹਨਾਂ ਨੂੰ ਪਰਿਵਾਰ ਨੂੰ ਮਾੜਾ ਮੋਟਾ ਕੋਈ ਹੋਇਆ, ਜੋ ਚੱਲ ਰਿਹਾ ਘਟਨਾ, ਇਹ ਪੂਰੀ ਹਮਦਰਦੀ ਆ ਔਰ ਇਹ ਪੁਲਿਸ ਪ੍ਰਸ਼ਾਸਨ ਦਾ ਵੀ ਸਾਥ ਰਹੇ। ਇਹ ਆਪਣੇ ਜਿਹੜਿਆਂ ਦੇ ਮੁੰਡਿਆਂ ਦੇ ਨਾਂ ਆਏ ਸੀ, ਉਹਨਾਂ ਨੂੰ ਆਪ ਥਾਣੇ ਛੱਡ ਕੇ ਗਏ ਵੀ ਤੁਸੀਂ ਬਿਲਕੁਲ ਤਸੱਲੀ ਬਖਸ਼ ਜਿਹੜੀ ਆਪਣੀ
ਜੀ। ਬਿਸ਼ਨ ਜੀ ਜਾਂਚ ਤੇ ਸਹਿਯੋਗ ਕਰਦੇ ਪਏ।
ਕਰਦੇ ਪਏ ਆ, ਹਨਾ ਜੀ। ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿੱਥੇ ਸਾਨੂੰ ਦੁੱਖ ਆ, ਪਰ ਇੱਕ ਨਾਲ ਦੀ ਨਾਲ ਦੇਖੋ, ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਅਗਾਹ ਕਰਦਾ ਵੀ ਅੱਜ ਕੱਲ੍ਹ ਟ੍ਰੈਂਡ ਚੱਲਿਆ ਪਿਆ ਪੰਜਾਬ ਦੇ ਵਿੱਚ ਵੀ ਮਿੰਟੋ ਮਿੰਟੀ ਜੀ ਪਰਚੇ ਕਰ ਦਿਓ, ਅੰਡਰ ਪ੍ਰੈਸ਼ਰ ਹੋ ਕੇ ਰਾਜਨੀਤਿਕ ਦਬਾਅ ਕਰਨ।
ਜੀ, ਜੀ।
ਇਹੋ ਜਿਹਾ ਕੁਛ ਨਾ ਹੋਵੇ। ਜਾਂਚ ਸਾਡੇ ਵੱਲੋਂ 10 ਦਿਨ ਕਰ ਲਓ, ਸਾਡੇ ਵੱਲੋਂ 4 ਦਿਨ ਕਰ ਲਓ, ਸਾਡੇ ਵੱਲੋਂ ਇੱਕ ਦਿਨ, ਜਿੱਦਾਂ ਪੁਲਿਸ ਦੀ ਵਧੀਆ ਤਰੀਕੇ ਨਾਲ ਜਾਂਚ ਹੋ ਸਕਦੀ ਆ।
ਕਹਿਣ ਦਾ ਭਾਵ ਨਾਜਾਇਜ਼ ਕੋਈ ਪਰਚਾ ਨਾ ਹੋਵੇ ਬਿਸ਼ਨ ਜੀ ਤੇ ਪਰਿਵਾਰ। ਬਿਸ਼ਨ ਜੀ, ਕੀ ਕਹਿਣਾ ਚਾਹੋਗੇ?
ਅਸੀਂ ਖਿਲਾਫ ਹੈ।
ਜੀ, ਜੀ, ਜੀ। ਬਿਸ਼ਨ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ, ਜਿਨ੍ਹਾਂ ਦੇ 15 ਤਰੀਕ ਸ਼ਾਮ ਨੂੰ ਬੱਚੇ ਮਰੇ ਆ ਨਾ, ਖੇਲੜਾ ਦਾ ਪਰਿਵਾਰ ਔਰ ਭੂੰਦੀਆਂ ਦਾ ਪਰਿਵਾਰ, ਇਹ ਆਪਣੇ ਪਰਿਵਾਰ ਹੀ ਹੈ।
ਜੀ, ਜੀ।
ਬਾਅਦ ਚੋਂ ਪਤਾ ਲੱਗਾ ਸਾਨੂੰ 16 ਤਰੀਕ ਸ਼ਾਮ।
ਅੱਛਾ, ਸਾਰੇ ਰਿਸ਼ਤੇਦਾਰ ਹੀ ਹੈ ਉਹ ਆਪਸ 'ਚ?
ਰਿਸ਼ਤੇਦਾਰ ਨਹੀਂ, ਯਾਰ ਦੋਸਤ।
ਅੱਛਾ।
ਯਾਰ ਦੋਸਤਾਂ ਦੇ ਬੱਚੇ ਆ।
ਅੱਛਾ ਜੀ।
ਬੜਾ ਦੁੱਖ ਲੱਗਾ ਉਸ ਸਮੇਂ। ਅਸੀਂ ਪਰਿਵਾਰ ਦੇ ਨਾਲ ਆ, ਅਸੀਂ ਭੱਜੇ ਨਹੀਂ ਆ। ਜੇਕਰ ਸਾਡੇ ਭਤੀਜੇ ਕਰਨ ਦਾ ਨਾਮ ਆਇਆ ਸੀ ਨਾ, ਤੇ ਐਸਐਚਓ ਸਾਹਿਬ ਕੋਲ ਮੈਂ ਕਰਨ ਆਪਣੇ ਭਤੀਜੇ ਨੂੰ ਆਪ ਛੱਡ ਕੇ ਆਇਆ। ਮੈਂ ਕਿਹਾ ਤੁਸੀਂ ਆਪਣੀ ਜਾਂਚ ਕਰੋ, ਠੀਕ ਹੈ ਜੀ, ਸਾਡੀ ਫੁੱਲ ਗਾਰੰਟੀ ਹੈ, ਕਿਉਂਕਿ 15 ਤਰੀਕ ਤੇ ਮੇਰੇ ਨਾਲ ਹੀ ਸੀਗਾ ਕਰਨ, ਠੀਕ ਹੈ ਨਾ, ਅਸੀਂ ਜ਼ਿੰਮੇਵਾਰੀ ਲਈ ਹੈ।
ਨਹੀਂ, ਪਹਿਲੇ ਕੋਈ ਰੰਜਿਸ਼ ਨਹੀਂ ਸੀ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ ਕੋਈ?
ਇਹਦਾ ਕਰਨ ਨੂੰ ਪਤਾ ਜਾਂ ਉਹਦੇ ਦੋਸਤ ਨੂੰ ਪਤਾ।
ਉਹ ਇਹ ਜਾਂਚ ਤੇ ਪਤਾ ਲੱਗੂਗਾ, ਹੈ ਨਾ? ਜਸ ਕਲਿਆਣ ਜੀ, ਕੀ ਕਹਿਣਾ ਚਾਹੋਗੇ? ਉਹ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਦੇਖੋ, ਇਹ ਜਿਹੜਾ ਦੋ ਬੱਚਿਆਂ ਦੀ ਡੈਥ ਹੋਈ ਹੈ, ਮੈਂ ਉਹਨਾਂ ਦੇ ਨਾਲ ਬਹੁਤ ਹੀ ਦੁੱਖ ਪ੍ਰਗਟ ਕਰਦਾ, ਕਿਉਂਕਿ ਬਹੁਤ ਹੀ ਮੰਦਭਾਗੀ ਘਟਨਾ ਹੈ। ਜੇ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਐਕਸੀਡੈਂਟ ਜਾਂ ਮਰਡਰ, ਜਿਸ ਹਿਸਾਬ ਨਾਲ ਪਰਿਵਾਰ ਕਹਿੰਦਾ। ਸੋ ਬਿਸ਼ਨ ਦੇ ਪਰਿਵਾਰ ਨੂੰ ਅਸੀਂ ਕਾਫੀ ਲੰਬੇ ਸਮੇਂ ਤੋਂ ਜਾਣਦੇ ਹਾਂ, ਨਿੱਜੀ ਤੌਰ ਤੇ ਮਿਲਦੇ ਵਰਤਦੇ ਵੀ ਹਾਂ ਔਰ ਉਸ ਬੱਚੇ ਕਰਨ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਜਿਹੜੇ ਬੱਚੇ ਵਾਰਦਾਤਾਂ ਕਰਨ ਵਾਲੇ ਹੁੰਦੇ, ਉਹਨਾਂ ਤੋਂ ਉਦਾਂ ਹੀ ਪਤਾ ਲੱਗ ਜਾਂਦਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪਰਿਵਾਰ ਹੈ ਇਹ ਬਿਸ਼ਨ ਉਹਨਾਂ ਦਾ ਪਰਿਵਾਰ ਕਰਨ ਹੋਣੀ ਔਰ ਇਹ ਸਾਰੀ ਮਤਲਬ ਪੂਰੀ ਤਰ੍ਹਾਂ ਪੁਲਿਸ ਦੇ ਨਾਲ ਸਹਿਯੋਗ ਦੇ ਰਹੇ ਆ ਜਾਂਚ ਕਰਨ ਦੇ ਵਿੱਚ। ਪੁਲਿਸ ਆਪਣੀ ਤਸੱਲੀ ਦੇ ਨਾਲ ਜਾਂਚ ਕਰੇ, ਕੋਈ ਜਲਦਬਾਜ਼ੀ ਨਾ ਕੀਤੀ ਜਾਵੇ ਪਰਚਾ ਦਰਜ ਕਰਨੇ ਦੇ ਲਈ। ਅਸੀਂ ਇਹ ਚਾਹੁੰਦੇ ਹਾਂ ਵੀ ਕਿਸੇ ਵੀ ਬੱਚੇ ਦੇ ਉੱਤੇ ਜਿਹੜਾ ਨਜਾਇਜ਼ ਪਰਚਾ ਨਾ ਦਰਜ ਹੋਵੇ। ਜਿਹੜੀ ਜਾਇਜ਼ ਆ, ਜੇ ਉਹਨਾਂ ਦਾ ਮਰਡਰ ਹੋਇਆ ਤਾਂ ਜਿਹੜੇ ਅਸਲੀ ਦੋਸ਼ੀ ਆ ਉਹ ਸਾਹਮਣੇ ਆਉਣੇ ਚਾਹੀਦੇ।
ਠੀਕ ਹੈ।
ਵੀਰ ਕੁਮਾਰ, ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹਾ ਪ੍ਰਧਾਨ। ਅੱਜ ਜੋ ਪਿਛਲੇ ਦਿਨੀ ਇੱਕ ਪਰਿਵਾਰ ਦੇ ਨਾਲ ਹਾਦਸਾ ਵਾਪਰਿਆ ਆ, ਅਸੀਂ ਉਹ ਪੀੜਤ ਪਰਿਵਾਰ ਦੇ ਨਾਲ ਆ। ਅਸੀਂ ਉਹਦੇ ਵੀ ਬਹੁਤ ਦੁੱਖ ਵਾਲੀ ਗੱਲ ਆ, ਜਿਹੜੇ ਪਰਿਵਾਰ ਦਾ ਚਿਰਾਗ ਬੁਝ ਜਾਂਦਾ ਉਸ ਪਰਿਵਾਰ ਨੂੰ ਪਤਾ ਹੁੰਦਾ। ਅਸੀਂ ਉਹ ਪੀੜਤ ਪਰਿਵਾਰ ਦੇ ਨਾਲ ਆ। ਅਸੀਂ ਇਹ ਕਹਿੰਦੇ ਵੀ ਪੜਤਾਲ ਇਹਦੇ ਤੇ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਇੱਕ ਪੰਜਾਬ ਦੇ ਵਿੱਚ ਇੱਕ ਸਟੈਂਟ ਜਿਹਾ ਬਣ ਗਿਆ ਵੀ ਧੱਕੇ ਨਾਲ ਪਹਿਲਾਂ ਸਾਰੇ ਮਾਮਲੇ ਨੂੰ ਧਿਆਨ ਵੰਡਣ ਦੇ ਲਈ ਵੀ ਪਰਚਾ ਦਰਜ ਕਰੋ, ਬਾਅਦ 'ਚ ਉਹਦੀ ਪੜਤਾਲ ਹੋਊਗੀ। ਪੜਤਾਲ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਇਦਾਂ ਦੇ ਹਜ਼ਾਰਾਂ ਕੇਸ ਇਦਾਂ ਦੇ ਆ ਜਿਹੜੇ ਬਾਅਦ ਚੋਂ ਦੋਸ਼ੀ ਪਾਏ ਗਏ ਆ ਵੀ ਉਹ ਪਰਚੇ ਝੂਠੇ ਕੀਤੇ ਜਾ ਰਹੇ ਆ। ਇਸ ਕਰਕੇ ਸਾਡੀ ਅਪੀਲ ਆ ਵੀ ਇਸ ਵਿਸ਼ੇ ਦੀ ਚੰਗੀ ਤਰ੍ਹਾਂ ਪੜਤਾਲ ਹੋਵੇ, ਉਹਨੂੰ ਚੰਗੀ ਤਰ੍ਹਾਂ ਘੋਖਿਆ ਜਾਵੇ ਔਰ ਉਹ ਪੀੜਤ ਪਰਿਵਾਰ ਨੂੰ।